ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ vicharvtandra ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਪੱਖ ਦੇ ਮੁੱਦਿਆਂ ਨੂੰ ਖੋਲ੍ਹ ਕੇ ਪਰਖਦੇ ਹਾਂ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੇਸ਼ ਕੀਤੀ ਗਈ ਲੈਂਡ ਪੂਲਿੰਗ ਨੀਤੀ ਦੋ ਹਜ਼ਾਰ ਪੱਚੀ ਦਾ ਮਕਸਦ ਸੂਬੇ ਦੇ ਵਿੱਚ ਉਦਯੋਗਿਕ ਅਤੇ ਬੁਨਿਆਦੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਜ਼ਮੀਨ ਦੀ ਸਾਂਝੀ ਵਰਤੋਂ ਨੂੰ ਸੁਖਾਲਾ ਕਰਨਾ ਸੀ ਤੇ ਇਸ ਨੀਤੀ ਦੇ ਰਾਹੀਂ ਸਰਕਾਰ ਨੇ ਜ਼ਮੀਨ ਮਾਲਕਾਂ ਨੂੰ ਵਿਕਾਸ ਪ੍ਰੋਜੈਕਟਾਂ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਨਿਰਪੱਖ ਮੁਆਵਜ਼ਾ ਅਤੇ ਵਿਕਸਿਤ ਜ਼ਮੀਨ ਦਾ ਹਿੱਸਾ ਪ੍ਰਦਾਨ ਕਰਨ ਦਾ ਦਾਅਵਾ ਕੀਤਾ। ਹਾਲਾਂਕਿ ਇਸ ਨੀਤੀ ਨੂੰ ਕਿਸਾਨ ਜਥੇਬੰਦੀਆਂ ਅਤੇ ਵਿਰੋਧੀ ਧਿਰਾਂ ਨੇ ਲੈਂਡ ਗ੍ਰੈਬਿੰਗ ਦਾ ਨਾਮ ਦਿੰਦਿਆਂ ਹੋਇਆਂ ਸਖਤ ਵਿਰੋਧ ਕੀਤਾ ਤੇ ਜਿਸ ਦੇ ਵਿੱਚ ਜ਼ਮੀਨ ਮਾਲਕਾਂ ਦੇ ਹਿੱਤਾਂ ਦੀ ਅਣਦੇਖੀ ਅਤੇ ਜ਼ਬਰਦਸਤੀ ਜ਼ਮੀਨ ਹਥਿਆਉਣ ਦੇ ਦੋਸ਼ ਲਾਏ ਗਏ ਨੇ। ਤੇ ਵੱਧਦੇ ਹੋਏ ਵਿਰੋਧ ਨੂੰ ਦੇਖਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੀਤੀ ਨੀਤੀ ਦੇ ਵਿੱਚ ਸੋਧਾਂ ਦਾ ਐਲਾਨ ਕਰਕੇ ਯੂ ਟਰਨ ਵੀ ਲਿਆ ਉਹਨਾਂ ਨੇ, ਪਰ ਵਿਰੋਧੀ ਧਿਰਾਂ ਅਤੇ ਕਿਸਾਨ ਜਥੇਬੰਦੀਆਂ ਦਾ ਰੋਹ ਹਜੇ ਤੱਕ ਵੀ ਜਾਰੀ ਹੈ, ਜਿਸ ਨੇ ਨੀਤੀ ਦੀ ਸਫਲਤਾ ਅਤੇ ਸਰਕਾਰ ਦੀਆਂ ਮਨਸ਼ਾਵਾਂ ਦੇ ਉੱਤੇ ਕਈ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਪਰ ਖੈਰ, ਇਸ ਮੁੱਦੇ ਦੀਆਂ ਪਰਤਾਂ ਖੋਲ੍ਹਣ ਅਤੇ ਸਿਆਸਤ ਦੇ ਇਸ ਗੰਭੀਰ ਖਬਰ ਦੀ ਤਹਿ ਤੱਕ ਜਾਣ ਦੇ ਲਈ ਇਸ ਮਸਲੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੋ ਹਜ਼ਾਰ ਪੱਚੀ ਨੂੰ ਕਿਸਾਨਾਂ ਅਤੇ ਵਿਰੋਧੀ ਧਿਰਾਂ ਦੇ ਵੱਲੋਂ ਲੈਂਡ ਗ੍ਰੈਬਿੰਗ ਦਾ ਨਾਮ ਦਿੱਤੇ ਜਾਣ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੋਧਾਂ ਦੇ ਐਲਾਨ ਦੇ ਬਾਵਜੂਦ ਵੀ ਵਿਰੋਧ ਜਾਰੀ ਰਹਿਣ ਦਾ ਕੀ ਕਾਰਨ ਹੈ? ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯੂ ਟਰਨ ਕਰਕੇ ਸੋਧਾਂ ਕੀਤੀਆਂ ਨੇ, ਪਰ ਵਿਰੋਧੀ ਟਸ ਤੋਂ ਮਸ ਨਹੀਂ ਹੋਏ, ਤੇ ਇਸ ਨੀਤੀ ਦੇ ਨਾਲ ਸੰਬੰਧਿਤ ਵਿਵਾਦ ਦਾ ਸਹੀ ਵਰਤਾਂਤ ਕੀ ਹੈ ਅਤੇ ਇਸ ਦੇ ਪਿੱਛੇ ਕਿਹੜੀਆਂ ਮੁੱਖ ਮਨਸ਼ਾਵਾਂ ਜਾਂ ਫਿਰ ਮੁੱਦੇ ਸਿਰਜੇ ਜਾ ਰਹੇ ਨੇ? ਕੀ ਕਹਿਣਾ ਹੈ ਤੁਹਾਡਾ ਇਸ ਤੇ?
ਹੂੰ ਦੇਖੋ ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ
ਹੂੰ ਹੂੰ
ਇਸ ਗੱਲ ਦਾ ਦਾਅਵਾ ਕਰਦੇ ਨੇ ਕਿ I am Z,
ਹੂੰ
ਵੀ ਮੈਂ ਆਖਰੀ ਸ਼ਬਦ ਹਾਂ।
ਜੀ।
ਉਹ ਕਹਿੰਦੇ ਮੇਰੇ ਤੋਂ ਪਹਿਲਾਂ ਜਾਂ ਬਾਅਦ ਵਿੱਚ ਸੰਭਾਵਨਾ ਨਹੀਂ ਕਿ ਕੋਈ ਇੰਨਾ ਕੋਈ ਸਿਆਣਾ ਤੇ ਸੂਝਵਾਨ ਬੰਦਾ ਪੈਦਾ ਹੋ ਸਕੇ। ਇਹ ਉਹਨਾਂ ਦਾ ਦਾਅਵਾ।
ਹੂੰ
ਉਹ ਕਦੇ ਕਦੇ ਇਹ ਵੀ ਗੱਲ ਕਰਦੇ ਆ ਕਿ ਮੈਂ ਨਾ ਮੁੱਖ ਮੰਤਰੀ ਹੁਣ ਉਹ ਨਹੀਂਗਾ ਕਿ ਐਵੇਂ ਪੈਰਾਸ਼ੂਟਰ ਹਾਂ, ਮੈਂ ਬੜੇ ਤਜਰਬੇ ਤੋਂ ਬਣਿਆ ਹਾਂ।
ਹੂੰ ਹੂੰ
ਔਰ ਜੇ ਦੇਸ਼ ਵਿੱਚ ਦੋ ਐਕਸਪੀਰੀਅੰਸ ਸੀਐਮ ਦੀ ਗੱਲ ਕੀਤੀ ਹੈ, ਉਹ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਹੀ ਆ, ਬਾਕੀ ਨੂੰ ਉਹ ਨਹੀਂ ਸਮਝਦੇ ਕੁਛ ਵੀ।
ਹੂੰ ਹਾਂਜੀ।
ਔਰ ਇਹ ਉਹਨਾਂ ਦੀ ਦਾਅਵਾ ਵੀ ਠੀਕ ਹੈ। ਜਦੋਂ ਕਹਿੰਦਾ ਮੈਦਾਨ ਜਾਂਦਾ ਨਾ, ਮੁਹੰਮਦ ਅਲੀ ਸਾਹਿਬ ਜਾਂਦੇ ਸੀ, ਮੈਦਾਨ 'ਚ ਜਾਂਦੇ ਸੀ ਤਾਂ ਉਹ ਕਹਿੰਦੇ I am champion, ਉਹ ਚੈਂਪੀਅਨ ਹੋ ਜਾਂਦੇ ਸੀ।
ਹੂੰ
ਹੁਣ ਗੱਲ ਹੈਗੀ ਕਿ ਮੁੱਖ ਮੰਤਰੀ ਸਾਹਿਬ ਤੇ ਕਮਾਲ ਕਰਨ ਦੇ ਆ।
ਹੂੰ
ਹੁਣ ਅਸੀਂ ਅਕਸਰ ਦੇਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਦਾਅਵਾ ਤੇ ਵਾਅਦਾ ਲੋਕਾਂ ਨਾਲ ਕਰ ਲੈਂਦੇ ਆ ਜਾਂ ਐਲਾਨ ਕਰ ਦਿੰਦੇ ਆ, ਫਿਰ ਉਸ ਤੋਂ ਬਹੁਤ ਜਲਦੀ ਹੀ ਯੂ ਟਰਨ ਕਰ ਜਾਂਦੇ ਆ।
ਹੂੰ ਹਾਂਜੀ।
ਔਰ ਯੂ ਟਰਨ ਕਰਨ, ਮੈਂ ਸਮਝਦਾ ਕਿ ਯੂ ਟਰਨ ਕਰਦੇ ਨਾ ਮੁੱਖ ਮੰਤਰੀ ਸਾਹਿਬ, ਫਿਰ ਮੈਂ ਉਹਨੂੰ ਸਮਝਦਾ ਕਿ ਹੀ is good.
ਹੂੰ
ਉਹ ਲੋਕਤੰਤਰੀ ਕਦਰਾਂ ਕੀਮਤਾਂ ਦੀ ਰਾਖੀ ਕਰਦੇ ਆ।
ਹਾਂਜੀ।
ਜਦੋਂ ਇਹ ਦੇਖਦੇ ਆ ਕਿ ਮੈਂ ਤੇ ਗੱਲ ਕਹਿਤੀ ਹੈ, ਪਤਾ ਨਹੀਂ ਕਿਹਦੇ ਆਖੇ ਕਹਿਤੀ, ਆਪਣੇ ਤਜਰਬਾ ਜ਼ਿਆਦਾ ਕਰਕੇ ਕਹਿਤੀ, ਪਰ ਜਦੋਂ ਦੇਖਦੇ ਆ ਕਿ ਜ਼ਮੀਨੀ ਹਕੀਕਤਾਂ ਕੁਝ ਹੋਰ ਹੈਗੀਆਂ ਜਾਂ ਜ਼ਮੀਨ ਤੇ ਲੋਕ ਜਿਹੜੇ ਪੀੜਤ ਲੋਕ ਹੈਗੇ ਆ ਜਾਂ ਜਿਹਨਾਂ ਨੂੰ ਲਾਭ ਪਾਤਰੇ ਆ, ਉਹਨਾਂ ਦਾ ਕੀ ਹਾਲ ਹੈਗਾ, ਤੇ ਫਿਰ ਉਦੋਂ ਉਹਨਾਂ ਨੂੰ ਯੂ ਟਰਨ ਕਰ ਲੈਂਦੇ ਹੈਗੇ, ਤੇ ਇਹ ਉਹਨਾਂ ਦੀ ਵਡਿਆਈ ਆ, ਹਨਾ।
ਹੂੰ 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 ਹੂੰ
ਕਈ ਵਾਰੀ ਬੰਦਾ ਮੰਨਦਾ ਹੀ ਨਹੀਂ, ਹਨਾ, ਉਹ ਜੇ ਮੈਂ ਜੋ ਕਹਤਾ ਠੀਕ ਆ, I am ਜ਼ੈਡ,
ਹਾਂਜੀ ਜੀ ਜੀ ਹੂੰ ਹੂੰ ਵੀ ਇਹਦੇ ਅੱਗੇ ਕੁਝ ਹੋਰ ਨਹੀਂ ਹੈਗਾ।
ਮੈਂ ਆਖਰੀ ਸ਼ਬਦ ਆ, ਹਨਾ।
ਹੂੰ
ਲੂਈ ਚੌਦਵਾਂ ਹੁੰਦਾ ਸੀ ਫਰਾਂਸ ਦਾ, ਉਹ ਕਹਿੰਦਾ I am state.
ਅੱਛਾ ਜੀ।
ਉਹਦਾ ਇਹ ਕਹਿਣਾ ਹੁੰਦਾ ਸੀਗਾ ਕਿ I am state ਦਾ ਭਾਵ ਹੈ ਕਿ ਜੋ ਮੈਂ ਕਹਿਤਾ ਉਹ ਕਾਨੂੰਨ ਆ ਤੇ ਤੁਹਾਨੂੰ ਮੰਨਣਾ ਪੈਣਾ।
ਹੂੰ ਹੂੰ ਹੂੰ
ਕਦੇ ਕਦੇ ਮੋਦੀ ਸਾਹਿਬ ਇੱਦਾਂ ਕਹਿੰਦੇ ਹੁੰਦੇ ਆ, ਤੇ ਉਹ ਬਾਅਦ ਚ ਭਾਵੇਂ ਮਤਲਬ ਬਹੁਤ ਸਾਡੇ ਵੱਡੇ ਸੰਘਰਸ਼ ਹੋ ਗਏ ਤੇ ਫਿਰ ਮੋਦੀ ਸਾਹਿਬ ਨੂੰ ਵਾਪਸ ਉਹਨਾਂ ਨੂੰ ਵੀ ਯੂ ਟਰਨ ਲੈਣਾ ਪੈਂਦਾ ਹੈ।
ਜੀ। ਹੂੰ
ਡੈਮੋਕ੍ਰੇਸੀ ਦਾ ਖੂਬਸੂਰਤੀ ਇਹ ਹੈਗੀ ਆ ਕਿ ਜਦੋਂ ਤੁਸੀਂ ਪਬਲਿਕ ਓਪੀਨੀਅਨ ਲੈ ਕੇ ਕੰਮ ਕਰਦੇ ਆ, ਲੋਕਾਂ ਦੀ ਰਾਏ ਲੈ ਕੇ ਕੰਮ ਕਰਦੇ ਆ, ਤੇ ਤੁਸੀਂ ਸਿਰੇ ਚੜ੍ਹ ਜਾਂਦੇ ਆ।
ਹੂੰ ਜੀ ਹਾਂਜੀ।
ਜੇ ਤੁਸੀਂ ਡਾਇਰੈਕਟ ਆਡੀਅੰਸ, ਇਹ ਤੇ ਬਹੁਮਤ ਹੈਗਾ ਤੁਹਾਡਾ, ਤੁਸੀਂ ਜਿਹੜਾ ਮਰਜ਼ੀ ਕਾਨੂੰਨ ਬਣਾ ਕੇ ਸਿਰ 'ਚ ਪਾ ਦਿਓ ਲੋਕਾਂ ਦੇ ਸੁਆਹ, ਤੇ ਫਿਰ ਲੋਕੀ ਤੇ ਨਹੀਂ ਪੈਣ ਦਿੰਦੇ, ਹਨਾ।
ਹੂੰ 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 ਬਿਲਕੁਲ ਜੀ।
ਤੁਸੀਂ ਕਿੱਦਾਂ ਕਿਸੇ ਦੇ ਘਰ ਉਜਾੜ ਸਕਦੇ ਆ?
ਹੂੰ
ਇਹ 'ਚ ਦੋ ਰਾਵਾਂ ਨਹੀਂ ਕਿ ਐਵਰੇਜ ਚਾਰ ਹਜ਼ਾਰ ਏਕੜ ਇਹ ਜ਼ਮੀਨ ਜਿਹੜੀ ਸਾਡੀ ਪੰਜਾਬ ਦੀ ਹੈਗੀ ਆ, ਹਰ ਸਾਲ ਹੀ ਆ ਕਲੋਨੀਆਂ ਤੇ ਜਾਂ ਫੈਕਟਰੀਆਂ ਥੱਲੇ ਜਾ ਰਹੀ ਆ।
ਹੂੰ ਹਾਂਜੀ ਹਾਂਜੀ।
ਲੇਕਿਨ ਦੂਜੇ ਪਾਸੇ ਇਹ ਕਿ ਜਿਹੜੇ ਭਾਰਤ ਆ, ਭਾਰਤ ਮਾਲਾ ਚੱਲੀ ਹੈਗੀ ਆ, ਚਾਲੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਉਹ ਖਾ ਗਈ ਆ।
ਹੂੰ ਜੀ।
ਹੁਣ ਸੱਠ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਇਹਨਾਂ ਨੇ ਕਲੋਨੀਜ਼ ਬਣਾਉਣੀਆਂ ਹੈਗੀਆਂ, ਅਰਬਨ ਸਟੇਟ ਤਿਆਰ ਕਰਨੇ ਆ, ਉਹਨੇ ਖਾ ਜਾਣੀ ਆ। ਇੱਕ ਲੱਖ ਏਕੜ ਜ਼ਮੀਨ ਜਦੋਂ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੋਵੇ, ਉਹਦੀ ਇਸੇ ਪਾਸੇ ਦੀ ਵਰਤ ਲਓ ਤੇ ਕੀ ਕੱਲ੍ਹ ਭਵਿੱਖ ਕਿਸੇ ਦੱਸਦਾ?
ਹੂੰ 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 ਉਦੋਂ ਬੰਜਰ ਹੋ ਜਾਣਾ।
ਭਵਿੱਖ ਇਹ ਨੀਗਾ ਕਿ ਜਦੋਂ ਪਹਿਲੀ ਜ਼ਮੀਨ ਸੀ ਉਹਦੇ 'ਚ ਬਾਰਾਂ ਬੋਰੀਆਂ ਨਿਕਲਦੀਆਂ ਇੱਕ ਕਿੱਲੇ ਦੀਆਂ, ਤੇ ਹੁਣ ਪੱਚੀ ਨਿਕਲਣ ਲੱਗ ਪਈਆਂ, ਸਾਡਾ ਝਾੜ ਵੱਧ ਗਿਆ, ਆਧੁਨਿਕ ਤਰੀਕ ਹੋ ਗਈ।
ਹੂੰ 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 ਜੀ।
ਗੱਲ ਇਹ ਹੈਗੀ ਆ ਕਿ ਉਹ ਲੋਕ ਜਿਨ੍ਹਾਂ ਦਾ ਰੁਜ਼ਗਾਰ ਇਹ ਆ, ਉਹ ਕੀ ਕਰਨਗੇ?
ਹੂੰ
ਜਿਹੜੀ ਗੱਲ ਉੱਠੀ ਇਹਨਾਂ ਨੇ ਲੈਂਡ ਪੂਲਿੰਗ ਦੀ ਗੱਲ ਉਠਾਇਆ ਸੀਗਾ, ਉਹਦੇ 'ਚ ਇਹ ਜੋ ਦਾਅਵਾ ਕਰਦੇ ਨੇ, ਦਾਅਵਾ ਤਾਂ ਇਹ ਕਰਦੇ ਨੇ ਕਿ ਮਤਲਬ ਜੇ ਸਰਕਾਰ ਹੀ ਲੈਂਡ ਪੂਲਿੰਗ ਕਰਵਾ ਕੇ ਉੱਥੇ ਨਵੇਂ ਸਟੇਟ ਵਸਾਉਂਦੀ ਹੈਗੀ ਆ ਜਾਂ ਇੰਡਸਟਰੀ ਬਣਾਉਂਦੀ ਹੈਗੀ ਆ, ਤੇ ਉਹਦੇ ਵਿੱਚ ਹੈਗਾ ਕਿ ਜੇ ਕੱਲ੍ਹ ਜਿਹੜੇ ਪ੍ਰਾਈਵੇਟ ਕੋਲੋਨਾਈਜ਼ਰਸ ਹੈਗੇ ਸੀਗੇ, ਉਹ ਕਲੋਨੀਆਂ ਕੱਟਦੇ ਸੀਗੇ, ਹਨਾ, ਉਹ ਜਿਹੜੀਆਂ ਅਣਅਧਿਕਾਰਤ ਕਲੋਨੀਆਂ, ਫਿਰ ਉਸ ਤੋਂ ਬਾਅਦ ਸੜਕਾਂ ਬਣਨੀਆਂ, ਉਹਦੇ ਸੀਵਰੇਜ ਪੈਣਾ, ਉਸ ਗੌਰਮੈਂਟ ਨੂੰ ਪਾਉਣਾ ਪੈਂਦਾ ਸੀ ਕਿਉਂਕਿ ਵੋਟ ਬੈਂਕ ਆ, ਉਹਦੇ ਵਾਸਤੇ ਲੋਕਾਂ ਨੇ ਵੋਟ ਤਾਂ ਹੀ ਪਾਉਣੀ ਆ ਉਸ ਕਲੋਨੀ 'ਚ ਬਣੀ ਜੇ ਤੁਸੀਂ ਉਹਨੂੰ ਸੁਣੋਗੇ।
ਹੂੰ ਹੂੰ ਹਾਂਜੀ। ਹੂੰ ਹੂੰ
ਤੇ ਉਹ ਕਹਿੰਦੇ ਸਾਨੂੰ ਦੇਣਾ ਪੈਂਦਾ।
ਹਾਂਜੀ ਬਿਲਕੁਲ।
ਜੇਕਰ ਸਰਕਾਰ ਹੀ ਇਹ ਕੰਮ ਕਰੇ, ਹਨਾ, ਵੀ ਲੋਕਾਂ ਨੂੰ ਜਿਹੜੇ ਜਿਹੜਾ ਕੋਈ ਜ਼ਮੀਨ ਵੇਚਣੀ ਜਾਂ ਲੈਣੀ ਆ, ਉਹਨਾਂ ਨੂੰ ਇਹ ਸਹੀ ਮੁਆਵਜ਼ਾ ਮਿਲ ਜਾਵੇ, ਤੇ ਜਿਹੜਾ ਸਰਕਾਰ ਦੇ ਹੱਥੀਂ ਕੰਮ ਹੋਵੇ ਤੇ ਉਹ ਲੁੱਟ ਪੱਟ ਘੱਟ ਹੋਊਗੀ, ਕੋਲੋਨਾਈਜ਼ਰ ਘੱਟ ਪੈਦਾ ਹੋਣਗੇ।
ਹੂੰ ਹੂੰ ਹੂੰ
ਗੱਲ ਤੇ ਬਹੁਤ ਵਧੀਆ ਲੱਗਦੀ ਹੈ, ਲੇਕਿਨ ਜਦੋਂ ਉਹਦੇ ਪਿੱਛੇ ਸੂਤਰਧਾਰ ਜੋ ਕਰ ਰਿਹਾ ਹੈਗਾ, ਜੋ ਫੰਡ ਵਾਲੇ ਹੈਗੇ ਆ, ਜਦੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਨੇ ਰੈਲੀਆਂ ਕੀਤੀਆਂ ਹੈਗੀਆਂ ਵੀ ਇਹ ਲੈਂਡ ਗ੍ਰੈਬਿੰਗ ਹੈ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈਗਾ, ਉਹ ਕਰਦੇ ਰਹੇ ਆ।
ਹੂੰ ਜੀ। ਹਾਂਜੀ। ਹੂੰ ਹੂੰ
ਉਹਨਾਂ ਨੂੰ ਪਤਾ ਵੀ ਇੱਦਾਂ ਹੋ ਰਿਹਾ। ਉਹਨੂੰ ਪਤਾ ਕਿ ਇਹ ਜੇ ਅੱਜ ਮਤਲਬ ਪੈਂਹਠ ਹਜ਼ਾਰ ਏਕੜ ਜਾਂ ਚਾਲੀ ਹਜ਼ਾਰ ਏਕੜ ਜੇ ਜ਼ਮੀਨ ਖੋਹੀ ਜਾ ਰਹੀ ਆ ਤੇ ਹਜ਼ਾਰਾਂ ਕਰੋੜ ਰੁਪਈਆ ਸੁਖਪਾਲ ਖਹਿਰਾ ਵੀ ਕੱਢ ਕੇ ਦੇ ਰਿਹਾ ਵੀ ਇਹ ਦਿੱਲੀ ਜਾ ਰਿਹਾ, ਪਾਰਟੀ ਚਲਾ ਰਿਹਾ ਹੈਗਾ।
ਹੂੰ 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 ਹੂੰ
ਹੁਣ ਇਹ 'ਚ ਦੋ ਰਾਵਾਂ ਨੇ ਕਿ ਸਾਡਾ ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਉਹਦੇ ਉਹਦੀ ਜਿਹੜੀ ਮਤਲਬ ਨਾ ਖੈਰ ਖੁਆਹ ਜਾਂ ਜਿਹੜੀ ਸਰਪ੍ਰਸਤੀ ਉਹ ਦਿੱਲੀ ਕੋਲ ਆ, ਠੀਕ ਹੈ ਨਾ, ਉਹ ਚੱਲ ਰਹੀ ਹੈਗੀ ਆ, ਉਹ ਇੰਟੈਲੀਜੈਂਟ ਆ ਲੋਕ।
ਹੂੰ ਜੀ ਹਾਂਜੀ ਹੂੰ
ਇਹ ਨਹੀਂ ਗੱਲ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਉਹਨਾਂ ਦੇ ਕੋਲ ਕੋਈ ਲੋਕ ਚੰਗੇ ਨੇਗੇ, ਉਹਨਾਂ ਕੋਲ ਵਕੀਲ ਨੇਗੇ ਜਾਂ ਸਮਝਦਾਰ ਜਾਂ ਜਾਂ ਅਰਥ ਸ਼ਾਸਤਰੀ ਨੇਗੇ, ਲੇਕਿਨ ਉਹਨਾਂ ਨੇ ਕਮਾਈ ਤਾਂ ਕਰਨੀ ਨਾ, ਹਨਾ।
ਹੂੰ ਹੂੰ ਜੀ।
ਕੱਲ੍ਹ ਜਿਹੜਾ ਰੌਲਾ ਪਿਆ ਇੱਥੇ ਗਗਨ ਉਹ ਮਾਨ ਦਾ ਪਿਆ ਹੈਗਾ, ਉਹਦਾ ਇਹ ਸੀ ਵੀ ਉਹ ਇੰਨਾ ਕਮਾਊ ਏਰੀਆ, ਇਹ ਕੀਤਾ ਕੱਖ ਨਹੀਂ, ਖਰਚੇ ਕਿੱਥੋਂ ਕਰਨੇ ਆ ਉੱਥੇ।
ਹੂੰ ਜੀ ਹਾਂਜੀ ਹਾਂਜੀ।
ਤੇ ਹੁਣ ਚਾਹੀਦਾ ਗਿੱਲ ਵਰਗਾ ਚਾਹੀਦਾ ਸੀ ਜੇ ਕੱਲ੍ਹ ਜਦੋਂ ਤੱਕ ਇੰਡਸਟਰੀ ਕੰਮ ਚੱਲ ਰਿਹਾ, ਬਹੁਤ ਵੱਡਾ ਕੋਲੋਨਾਈਜ਼ਰ ਹੈਗਾ, ਸਾਨੂੰ ਕੋਈ ਦੇਵੇ ਕਿ ਅਸੀਂ ਫੰਡ ਇਕੱਠਾ ਕਰੀਏ।
ਹੂੰ ਹੂੰ ਹੂੰ
ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਇੱਦਾਂ ਦਾ ਨਹੀਂ ਖੜਾ ਕਰਨਾ ਵੀ ਜਿਹੜਾ ਜੀ ਇਹ ਮੋਬਾਈਲ ਬਣਾਉਂਦਾ ਸੀ ਤੇ ਐਮ ਐਲ ਏ ਬਣ ਜਾਊਗਾ।
ਹੂੰ ਜੀ ਹਾਂਜੀ ਬਿਲਕੁਲ।
ਹੁਣ ਤੇ ਉਹੀ ਬਣੂ ਜਿਹੜਾ ਰੋਕਣਾ ਸਿੱਟੂਗਾ।
ਬਿਲਕੁਲ ਸਹੀ।
ਇਸ ਕਰਕੇ ਉਹਨਾਂ ਨੂੰ ਪੈਦਾ ਉਹ ਕਰਨੇ ਪੈ ਰਿਹਾ। ਹੁਣ ਨਵੀਆਂ ਜਿਮਨੀ ਚੋਣਾਂ 'ਚ ਵੀ ਇਹੀ ਕੀਤਾ।
ਹੂੰ
ਹੁਣ ਇਹਨਾਂ ਨੇ ਦੇਖਿਆ ਕਿ ਜਿਹੜੇ ਅਮੀਰ ਜ਼ਿਆਦੇ ਉਹਨਾਂ ਨੂੰ ਮੂਹਰੇ ਲਿਆ ਰਿਹਾ ਤਾਂ ਕਿ ਉਹ ਖਾਸ ਆਦਮੀ ਜਿੱਤ ਸਕਣ।
ਹੂੰ
ਤੇ ਅਮੀਰ ਜਿਹੜੇ ਹੁੰਦੇ ਆ ਨਾ, ਇਹ ਸਕੇ ਨਹੀਂ ਹੁੰਦੇ ਕਿਸੇ ਦੇ, ਕਦੇ ਵੀ ਪਾਰਟੀ ਛੱਡ ਜਾਂਦੇ, ਛੱਡ ਕੇ ਜਾ ਰਿਹਾ ਕਿਸੇ ਨਾ ਕਿਤੇ ਨੂੰ, ਉਹ ਬਿਜ਼ਨਸ ਧਾਰੀ ਹੁੰਦੇ ਆ।
ਹੂੰ ਜੀ ਹਾਂਜੀ ਬਿਲਕੁਲ ਸਹੀ।
ਤੇ ਜਿਹੜੇ ਇਹ ਵੀ ਜਾਣਗੇ ਉਹ ਵੀ ਇਦਾਂ ਹੀ ਹੋਣੀ ਆ।
ਹੂੰ
ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹ ਵਿਰੋਧੀ ਧਿਰਾਂ ਗ੍ਰੈਬਿੰਗ ਕਹਿ ਰਹੀਆਂ, ਇਹ ਪੂਲਿੰਗ ਕਹਿ ਰਹੇ ਹੈਗੇ।
ਹੂੰ
ਉਹ ਜਦੋਂ ਇਹ ਰੌਲਾ ਪਿਆ, ਕੱਲ੍ਹ ਮੁੱਖ ਮੰਤਰੀ ਪੰਜਾਬ ਨੇ ਕੈਬਨਿਟ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਫੈਸਲੇ ਲੈ ਲਏ।
ਹੂੰ
ਫੈਸਲੇ ਲੈ ਕੇ ਉਹਨਾਂ ਨੇ ਦੱਸਤਾ ਵੀ ਸਾਡੇ ਜਿਹੜੇ ਤਿੰਨ ਕਨਾਲ ਜ਼ਮੀਨ ਵਾਲਾ ਵੀ ਦੇਵੇਗਾ ਉਹਨੂੰ ਵੀ ਅਸੀਂ ਮਤਲਬ ਇੱਕ ਸੌ ਪੱਚੀ ਗਜ਼ ਦੇਵਾਂਗੇ, ਜਗ੍ਹਾ ਦੇਵਾਂਗੇ, ਪੱਚੀ ਗਜ਼ ਦੁਕਾਨ ਵੀ ਦੇਵਾਂਗੇ।
ਹਾਂਜੀ ਜੀ।
ਅੱਛਾ, ਜਿਹੜੇ ਉਹ ਪਹਿਲਾਂ ਨਹੀਂ ਸੀਗਾ, ਪਹਿਲਾਂ ਸੀ ਹੜੱਪ ਹੀ ਸੀਗਾ।
ਹੂੰ ਹੂੰ
ਹੁਣ ਉਹ ਕਹਿੰਦੇ ਵੀ ਤੁਸੀਂ ਜਿੰਨੀ ਵੀ ਜ਼ਮੀਨ ਦਿੰਦੇ ਆ ਉਹਦੇ ਮਤਲਬ ਇੱਕ ਏਕੜ ਮਗਰ ਇੰਨੀ ਜਗ੍ਹਾ ਦੇਵਾਂਗੇ। ਪੂਰਾ ਉਹਨਾਂ ਨੇ ਚਾਰਟ ਬਣਾਤਾ ਵੀ ਉਹ ਲੋਕ ਬੇਰੁਜ਼ਗਾਰ ਨਹੀਂ ਕਰਨੇ, ਉਹ ਲੋਕ ਅਸੀਂ ਉਜਾੜਾ ਨਹੀਂ ਕਰਨਾ, ਉਹਨਾਂ ਨੂੰ ਅਸੀਂ ਵਸਦੇ ਵੀ ਰੱਖਣਾ ਔਰ ਉਹਨਾਂ ਨੂੰ ਨਾਲ ਉਸ ਜਗ੍ਹਾ ਕੰਪਲੈਕਸ ਵੀ ਦੇਣਾ, ਦੁਕਾਨਾਂ ਵੀ ਦੇਣੀਆਂ, ਉਹ ਆਪਣਾ ਕੰਮ ਵੀ ਕਿੱਤਾ ਵੀ ਕਰ ਸਕਦੇ ਆ।
ਹੂੰ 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 ਹਾਂਜੀ।
ਜੇ ਖੇਤੀ ਨਾ ਰੂ ਤੇ ਕਿੱਤਾ ਦੁਕਾਨ ਪਾ ਲੈਣਗੇ, ਅਗਾਂਹ ਆਪਣੀ ਔਲਾਦ ਲਈ ਕੀ ਕਰਨਗੇ।
ਹੂੰ ਜੀ ਜੀ।
ਅੱਛਾ, ਜਿੰਨੀ ਜ਼ਿਆਦਾ ਜ਼ਮੀਨ ਉਹਦੇ ਜ਼ਿਆਦਾ ਮਿਲ ਜੂਗਾ, ਮਤਲਬ ਉਹ ਗੱਲ ਉਹਨਾਂ ਨੇ ਬਣਾਈ ਹੈਗੀ ਹੈ।
ਹੂੰ
ਲੇਕਿਨ ਇਹ ਗੱਲ ਕਾਨੂੰਨ ਸੀਗਾ ਕਿ ਜਦੋਂ ਸਰਕਾਰ ਨੇ ਆਪਣੀ ਡਿਮਾਰਕੇਸ਼ਨ ਲਾਤੀ, ਜਦੋਂ ਆਪਣੀ ਲਾਈਨ ਕਰਤੀ ਆ ਵੀ ਆਹ ਸਾਡੀ ਜਗ੍ਹਾ ਹੋ ਗਈ ਆ, ਫਿਰ ਕੋਈ ਅਧਿਕਾਰ ਨਹੀਂ ਹੁੰਦਾ ਕਿ ਉੱਥੋਂ ਦੇ ਲੋਕ ਵੇਚ ਸਕਣ ਜਾਂ ਉੱਤੇ ਲੋਨ ਲੈ ਸਕਣ।
ਹਾਂਜੀ। ਹੂੰ ਜੀ।
ਜਦੋਂ ਇਹ ਰੌਲਾ ਪਿਆ, ਉਹਨਾਂ ਨੇ ਕੱਲ੍ਹ ਫੈਸਲਾ ਕਰਤਾ ਵੀ ਉਹ ਲੋਨ ਵੀ ਲੈ ਸਕਦੇ ਆ, ਹਨਾ, ਉਹ ਆਪਣੀ ਲਿਮਿਟ ਚੱਕਾ ਚੱਕ ਸਕਦੇ ਆ, ਉਹ ਉੱਥੇ ਖੇਤੀ ਵੀ ਕਰ ਸਕਦੇ ਆ।
ਹੂੰ ਬਿਲਕੁਲ ਸਹੀ ਹਾਂਜੀ। ਹੂੰ ਹੂੰ
ਜਦੋਂ ਤੱਕ ਅਸੀਂ ਉਹਨੂੰ ਆਪਣੇ ਮੁਤਾਬਕ ਵਿਕਸਿਤ ਨਹੀਂ ਕਰਦੇ ਵੀ ਉਦੋਂ ਤੱਕ ਉਹ ਉੱਥੇ ਖੇਤੀ ਕਰੀ ਜਾਣ, ਸਾਨੂੰ ਕੋਈ ਫਰਕ ਨਹੀਂ।
ਹੂੰ ਹਾਂਜੀ।
ਤੇ ਖੇਤੀ ਨਹੀਂ ਕਰਨਾ। ਨਾਲ ਉਹਨਾਂ ਨੇ ਵੀ ਕਿਹਾ ਕਿ ਅਸੀਂ ਤੀਹ ਹਜ਼ਾਰ ਰੁਪਈਆ ਇਹਨਾਂ ਨੂੰ ਇੱਕ ਏਕੜ ਦਾ ਵੀ ਦੇਵਾਂਗੇ।
ਹੂੰ ਜੀ।
ਵੀ ਰੌਲਾ ਪਿਆ ਤੀਹ ਹਜ਼ਾਰ ਨਹੀਂ, ਪੰਜਾਹ ਹਜ਼ਾਰ ਕਰਤਾ, ਪੰਜਾਹ ਹਜ਼ਾਰ ਤੋਂ ਲੱਖ ਤੱਕ ਵੀ ਪਹੁੰਚ ਗਿਆ ਹੈਗੇ, ਹਨਾ।
ਹੂੰ ਹੂੰ ਫਿਰ ਮੁੜ ਕੇ ਲੱਖ ਤੱਕ ਕਰਤਾ ਜੀ।
ਹੁਣ ਗੱਲ ਹੈਗੀ ਕਿ ਜਿਹੜਾ ਕਿਸਾਨ ਆ, ਇਹਦਾ ਮਤਲਬ ਠੇਕਾ ਕਾਹਦਾ ਦੇ ਰਹੇ ਆ, ਠੇਕਾ ਕਿਉਂ ਦੇ ਰਹੇ ਆ?
ਹੂੰ
ਵੀ ਉਹ ਜ਼ਮੀਨ ਕਿਸਾਨ ਦੀ ਨਹੀਂ,
ਹੂੰ
ਕਿਸਾਨ ਨੂੰ ਸਿਰਫ ਤੁਸੀਂ ਉਹਦਾ ਇਵਜ਼ ਦੇ ਰਹੇ ਵੀ ਤੈਨੂੰ ਠੇਕਾ ਮਿਲ ਜੂਗਾ।
ਹੂੰ
ਭਾਵ ਕਿ ਜਦੋਂ ਤੁਸੀਂ ਤਿੰਨ ਸਾਲ ਲਗਾਤਾਰ ਉਹਨੂੰ ਇਹ ਦੇਤਾ, ਉਹਦੇ ਹੱਥ ਵਢਾ ਲਏ, ਤੇ ਫਿਰ ਉਹ ਕਿਤੇ ਮਾਂ ਕੋ ਜਾਊ?
ਹੂੰ ਜੀ ਹੂੰ
ਤੁਸੀਂ ਬੇਸ਼ੱਕ ਇਹ ਕਹਿਤਾ ਵੀ ਉਹ ਫ੍ਰੀ ਹੈ, ਚਾਹੇ ਦੇਵੇ ਚਾਹੇ ਨਾ ਦੇਵੇ, ਪਰ ਕਈ ਲੋਕ ਹੈਗੇ ਜਿਹੜੇ ਮਤਲਬ ਜ਼ਿਮੀਂਦਾਰ ਨਹੀਂ ਹੁੰਦੇ।
ਹੂੰ ਹੂੰ ਹੂੰ
ਜ਼ਿਮੀਂਦਾਰ ਮਤਲਬ ਜ਼ਮੀਨਾਂ ਦੇ ਮਾਲਕ ਵੱਡੇ।
ਹੂੰ ਹੂੰ
ਕਿਸਾਨ ਤੇ ਜ਼ਿਮੀਂਦਾਰ 'ਚ ਫਰਕ ਬਹੁਤ ਆ।
ਜੀ।
ਕਿਸਾਨ ਉਹ ਹੁੰਦਾ ਜਿਹੜਾ ਹਲ ਵਾਹ ਹੈਗਾ, ਜਿਹੜਾ ਮਿਹਨਤ ਕਰਕੇ ਠੇਕੇ ਤੇ ਲੈ ਕੇ ਪੈਲੀ ਵਾਹੁੰਦਾ, ਠੇਕੇ ਕਰਦਾ, ਕਿਸਾਨ ਹੋਰ ਆ।
ਹੂੰ ਹੂੰ ਜੀ।
ਜਿਹੜਾ ਜ਼ਿਮੀਂਦਾਰ ਹੈਗਾ ਉਹ ਹੈਗਾ ਕਿ ਜਿਹੜਾ ਇੰਗਲੈਂਡ, ਕੈਨੇਡਾ, ਅਮਰੀਕਾ ਜਾਂ ਕਿਤੇ ਸ਼ਹਿਰ ਬੈਠਾ, ਉਹਨੇ ਜ਼ਮੀਨ ਠੇਕੇ ਦਿੱਤੀ ਹੋਈ ਹੈ, ਉਹ ਜ਼ਮੀਨ ਦਾ ਮਾਲਕ ਹੈਗਾ।
ਹਾਂਜੀ ਠੇਕੇ ਤੇ ਦਿੱਤੀ ਹੈ, ਸਹੀ ਹੈ ਜੀ। ਜੀ ਜੀ।
ਹੁਣ ਉਹ ਜਿਹੜੇ ਸ਼ਹਿਰ ਬੈਠੇ ਹੈਗੇ ਆ, ਉਹ ਤੇ ਵੇਖਦੇ ਵੀ ਸਾਨੂੰ ਇੰਨੇ ਪੈਸੇ ਮਿਲਣਗੇ, ਇੰਡਸਟਰੀ ਪਾ ਲਾਂਗੇ ਜਿਹੜੇ ਪਏ ਆ।
ਹੂੰ ਹੂੰ
ਪਰ ਜਿਹੜਾ ਕਿਸਾਨ ਪੇਟ ਪਾਲਦਾ, ਜਿਹੜਾ ਉੱਥੇ ਆਪਣੇ ਪਸ਼ੂ ਪਾਲਦਾ, ਜਿਹੜਾ ਪਸ਼ੂ ਧਨ ਵਿੱਚ ਪੈਦਾ ਕਰਦਾ, ਜਿਹੜਾ ਆਪਣੇ ਜੀਵਨ ਜਾਚ ਪੂਰੀ ਕਰ ਰਿਹਾ, ਉਹਦਾ ਕਿੱਦਾਂ ਕਿੱਥੇ ਭੇਜੋ, ਹਨਾ?
ਹੂੰ ਜੀ।
ਹੁਣ ਜਿਹੜਾ ਕਿਸਾਨ ਹੈਗਾ ਉਹ ਸਾਰੇ ਸਬਜ਼ੀ ਮੰਡੀ ਤੇ ਪਾਉਣ ਲੱਗੇ ਨੇ, ਹਨਾ?
ਹੂੰ ਬਿਲਕੁਲ ਸਹੀ। ਹਾਂਜੀ।
ਗੱਲ ਹੈਗੀ ਆ ਕਿ ਇੱਕ ਬਹੁਤ ਵੱਡੀ ਵਿਉਂਤਬੰਦੀ ਹੁੰਦੀ ਆ, ਜਿਹੜੇ ਲੋਕਾਂ ਨੂੰ ਅਸੀਂ ਰੀਹੈਬਿਲਿਟੇਟ ਕਰਨਾ ਹੁੰਦਾ, ਮੁੜ ਵਸਾਉਣਾ, ਪਹਿਲਾਂ ਉਜਾੜਨਾ ਫਿਰ ਮੁੜ ਵਸਾਉਣਾ।
ਹੂੰ ਹੂੰ ਮੁੜ ਵਸਾਉਣਾ।
ਮੁੜ ਵਸਾਉਣਾ ਇਹ ਹੁੰਦਾ ਕਿ ਉਹ ਬੰਦਾ ਆਪਣੇ ਨੂੰ ਹੈਲਦੀ ਕਰੇ।
ਹੂੰ
ਹੁਣ ਇੱਥੋਂ ਤੱਕ ਇਹ ਵੀ ਆਇਆ ਕਿ ਪਿੱਛੇ ਉੱਧਰ ਨਾ ਮਾਲਵੇ 'ਚ ਕਿਸੇ ਨੇ ਨਾ ਜ਼ਮੀਨ ਵੇਚੀ, ਤੇ ਉਹ ਥੋੜ੍ਹੀ ਜ਼ਮੀਨ ਸੀਗੀ ਉਹਦੀ, ਤੇ ਉਹਨਾਂ ਨੇ ਦੋ ਢਾਈ ਕਰੋੜ ਰੁਪਏ ਵੱਟ ਲਿਆ ਡੇਢ ਕਿੱਲੇ ਦਾ, ਤੇ ਉੱਥੇ ਬਣ ਗਿਆ ਉਹ ਮਾਲ ਬਣ ਗਿਆ, ਵੱਡਾ ਮਾਲ ਬਣ ਗਿਆ।
ਹੂੰ ਜੀ। ਹੂੰ ਹੂੰ
ਹੁਣ ਉਹ ਬੰਦੇ ਨੇ ਜਿਹਨੇ ਪੈਸੇ ਵੱਟੇ, ਜਿਹੜਾ ਦੋ ਢਾਈ ਕਿੱਲਿਆਂ 'ਚ ਸਾਈਕਲ ਤੇ ਫਿਰਦਾ ਹੁੰਦਾ ਵਿਚਾਰਾ, ਸਬਜ਼ੀ ਵੇਚਦਾ ਸੀ, ਉਹਨੇ ਕਿਹਾ ਇੰਨੇ ਪੈਸੇ, ਉਹਨੇ ਪਹਿਲਾਂ ਕੋਠੀ ਪਾਈ, ਵੱਡਾ ਮਹੱਲ ਪਾਇਆ ਆਪਦਾ, ਕਰੋੜ ਰੁਪਈਆ ਉੱਤੇ ਲਾਇਆ, ਥਾਰ ਗੱਡੀ ਖੜੀ ਕੀਤੀ, ਹੋਰ ਕੀਤਾ, ਖਰਚੇ ਕੀਤੇ, ਪਾਰਟੀਆਂ ਕੀਤੀਆਂ, ਵਿਆਹ ਕਰਤੇ, ਉਹ ਕਰਤਾ, ਤੇ ਉਸੇ ਮਾਲ ਦਾ ਵਿੱਚ ਹੁਣ ਉਹ ਅੰਗ ਰੱਖੇਗਾ ਸੁਰੱਖਿਆ ਗੜ੍ਹ ਬਣ ਗਿਆ।
ਹੂੰ ਹੂੰ ਹਾਂਜੀ। ਹੂੰ ਹੂੰ ਜੀ। ਹੂੰ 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 ਹੂੰ
ਹੁਣ ਜਿਹੜੀ ਇਹਨਾਂ ਨੇ ਕੱਲ੍ਹ ਜੋ ਫੈਸਲਾ ਕੀਤਾ ਨਾ, ਉਹ ਉਹਨਾਂ ਨੇ ਮੋਹਾਲੀ ਜਿਹੜਾ ਵਿਕਸਿਤ ਹੈਗਾ, ਸ਼ਹਿਰੀਕਰਨ ਜਿਹਦਾ ਹੋ ਰਿਹਾ, ਮੋਹਾਲੀ ਨੂੰ ਆਧਾਰ ਬਣਾ ਕੇ ਕੀਤਾ ਵਾ,
ਹਾਂਜੀ। ਹੂੰ ਹੂੰ
ਲੁਧਿਆਣੇ ਨੂੰ ਨਹੀਂ ਕੀਤਾ ਜੀ। ਲੁਧਿਆਣੇ ਦੀ ਜਿਹੜੀ ਜ਼ਰਖੇਜ਼ ਜ਼ਮੀਨ ਹੈਗੀ ਆ, ਉੱਥੋਂ ਦੇ ਜਿਹੜੀ ਸਾਰੇ ਕਿਸਾਨ ਆਗੂ ਹੈਗੇ, ਭਾਰਤੀ KisanUnion ਦੇ ਆਗੂ ਉੱਥੋਂ ਦੇ ਸਾਰੇ ਹੈਗੇ ਆ, ਹਜੇ ਉਹਨਾਂ ਨਾਲ ਨਹੀਂ ਗੱਲ ਹੋਈ।
ਜੀ। ਹੂੰ ਹੂੰ ਹੂੰ
ਬੇਸ਼ੱਕ ਦਾਅਵਾ ਕਰਦੇ ਆ ਮੁੱਖ ਮੰਤਰੀ ਸਾਹਿਬ ਕਿ ਮੈਂ ਕਿਸਾਨਾਂ ਨੇ ਜੋ ਚਾਹਿਆ ਉਹ ਮੰਗਿਆ ਉਹ ਕਰਤਾ ਹੈਗਾ, ਪਰ ਤੁਹਾਡਾ ਜਿਹੜੀਆਂ ਤੁਹਾਡੀਆਂ ਹੁਣ ਤੇ ਸ਼ਿਕਾਇਤਾਂ ਆਈਆਂ, ਜੋ ਖੁੱਡੀਆਂ ਸਾਹਿਬ ਕੋਲ ਸ਼ਿਕਾਇਤਾਂ ਪਈਆਂ, ਉਹ ਸ਼ਿਕਾਇਤਾਂ ਜਿਹੜੀਆਂ ਜੇ ਸੌ ਸ਼ਿਕਾਇਤ ਆਈ ਆ ਤੇ ਪੰਜ ਹੱਕ 'ਚ ਆ ਗਈਆਂ ਤੇ ਹੱਕ 'ਚ ਹੋ ਗਏ।
ਹੂੰ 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 ਹਾਂਜੀ। ਹੂੰ
ਪੰਜ ਤੇ ਚਾਹੁੰਦੇ ਜਿਹੜੇ ਪਹਿਲਾਂ ਵੇਚਣ ਨੂੰ ਬੈਠੇ ਵੀ ਸਾਨੂੰ ਚਾਰ ਗੁਣਾ ਪੈਸੇ ਮਿਲਣੇ ਜਾਂ ਸਾਨੂੰ ਕਮਰਸ਼ੀਅਲ ਰੇਟ ਮਿਲਣਾ।
ਬਿਲਕੁਲ। ਹਾਂਜੀ।
ਜਿਹਦੀ ਨਾ ਜ਼ਮੀਨ ਘੱਟ ਤਿੰਨ ਕਿੱਲੇ ਆ ਜਾਂ ਤਿੰਨ ਕਨਾਲਾਂ, ਚਾਰ ਕਨਾਲਾਂ, ਪੰਜ ਕਨਾਲਾਂ, ਉਹਨਾਂ ਨੇ ਉਹਨਾਂ ਨੂੰ ਕਮਰਸ਼ੀਅਲ ਰੇਟ ਦੇਣਾ, ਬਾਕੀ ਨੂੰ ਉਹਨਾਂ ਨੂੰ ਦੇਣਾ ਕਿਸਾਨੀ ਰੇਟ ਦੇਣਾ ਹੈਗਾ।
ਹੂੰ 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 ਹੂੰ
ਹੁਣ ਬਹੁਤ ਸਾਰੇ ਲੋਕ ਹੁੰਦੇ ਜਿਨ੍ਹਾਂ ਦੇ ਦੋ ਦੋ ਕਨਾਲ, ਤਿੰਨ ਤਿੰਨ, ਚਾਰ ਚਾਰ, ਪੰਜ ਕਨਾਲ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਕਰ ਲਿਆ ਤਾਂ ਉਹ ਕਹਿੰਦੇ ਯਾਰ ਮੈਂ ਤਿੰਨ ਕਨਾਲਾਂ 'ਚ ਕੀ ਕਰਨਾ, ਮੈਨੂੰ ਪੈਸੇ ਵੱਟਾਂ।
ਹਾਂਜੀ। ਹੂੰ ਹੂੰ
ਤੇ ਹੁਣ ਉਹ ਵੀ ਗੱਲ ਨਹੀਂ ਹੈਗੀ। ਪਹਿਲਾਂ ਇੱਥੇ ਕਿਸਾਨ ਉੱਜੜਦਾ ਸੀਗਾ, ਪੈਲੀ ਵਿਕਦੀ ਸੀ ਤੇ ਉਹ ਪੀਲੀ ਪੀਲੀ ਜਗ੍ਹਾ ਲੈ ਲੈਂਦੇ ਸੀਗੇ ਵੀ ਉੱਥੇ ਪੈਲੀ ਸਾਡੇ ਬਹੁਤ ਆ, ਸਾਡੇ ਕਿਸਾਨਾਂ ਦੇ, ਪੰਜਾਬੀਆਂ ਨੇ, ਪੰਜਾਬ ਨੇ ਯੂਪੀ ਨੂੰ ਜਿਉਂਦਾ ਕੀਤਾ।
ਹੂੰ ਹਾਂਜੀ।
ਤੇ ਲੇਕਿਨ ਅੱਜ ਪੀਲੀ ਪੀਤੀ ਵੀ ਰੇਟ ਪੰਜਾਬ ਵਰਗਾ ਹੋ ਗਿਆ।
ਹੂੰ ਸਹੀ ਹੈ ਜੀ ਜੀ ਜੀ।
ਹੁਣ ਜਿਹੜਾ ਉੱਜੜਨਾ ਉਹਨੂੰ ਉੱਜੜਨਾ ਹੀ ਹੈ।
ਹੂੰ
ਹੁਣ ਗੱਲ ਹੈਗੀ ਕਿ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੀ ਕੈਬਨਿਟ ਉਹ ਕਿੰਨਾ ਕੁ ਸੰਜੀਦਾ ਹੋ ਗਏ, ਯੂ ਟਰਨ ਹੋਰ ਕਿਵੇਂ ਕਰਦੇ ਆ ਤਾਂ ਕਿ ਉਹ ਆਪਣਾ ਜਿਹੜਾ ਏਮ ਹੈਗਾ, ਆਪਣਾ ਡੈਸਟੀਨੇਸ਼ਨ, ਉਹਨੂੰ ਵੀ ਪਾਰ ਕਰ ਲੈਣ ਤੇ ਵਿਰੋਧੀਆਂ ਦਾ ਵਿਰੋਧ ਵੀ ਖਤਮ ਹੋ ਜਾਵੇ।
ਹੂੰ ਹੂੰ
ਲੇਕਿਨ ਮੈਨੂੰ ਲੱਗਦਾ ਕਿ ਜਿੱਦਾਂ ਵਿਰੋਧ ਟਸ ਤੋਂ ਮਸ ਨਹੀਂ ਹੋ ਰਿਹਾ, ਵਿਰੋਧ ਅਜੇ ਵੀ ਜ਼ਿੰਦਾਬਾਦ।
ਹੂੰ
ਕਿਸਾਨ ਜਿਹੜੇ ਜਥੇਬੰਦੀਆਂ ਜਿਨ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਵਿਗਾੜੀ ਹੋਈ ਹੈ ਪਿੱਠ ਛੁਰਾ ਮਾਰ ਕੇ, ਉਹ ਕਦੇ ਵੀ ਇਹਨਾਂ ਨਾਲ ਹੱਥ ਨਹੀਂ ਮਿਲਾਉਣਗੇ।
ਹੂੰ ਸਹੀ ਹੈ ਜੀ। ਸੋ ਖਹਿੜਾ ਸਾਹਿਬ, ਅਗਲੇ ਮਸਲੇ ਤੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਦੇ ਹਾਂ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।